ਬਹੁਤ ਹੀ ਸਤਿਕਾਰਯੋਗ ਸਾਥੀਓ ਤੁਹਾਨੂੰ ਪਤਾ ਹੀ ਹੈ ਬੇਰਜ਼ਗਾਰ ਸਾਜਾ ਮੋਰਚਾ ਪੰਜਾਬ ਵੱਲੋਂ ਇੱਕ ਮਹਿਮਾ ਛੇੜੀ ਗਈ ਹੈ ਜੁੱਧ ਬੇਰਜ਼ਗਾਰੀ ਦੇ ਵਿਰੁੱਧ ਪੰਜਾਬ ਦੇ ਵਿੱਚ ਕਟੋਗੜ 3.5 ਸਾਲ ਹੋ ਚੁੱਕੇ ਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਉਹਦੇ ਵੱਲੋਂ ਹਲੇ ਤੱਕ ਕੋਈ ਵੀ ਮਾਸਟਰ ਕੇਟਰ ਦੀ ਤੇ ਲੈਕਚਰ ਆਰਕੇਟਰ ਦੀ ਭਰਤੀ ਆ ਜਿਹੜੀ ਉਹ ਨਹੀਂ ਦਿੱਤੀ ਗਈ ਜਿਹੜੀਆਂ ਭਰਤੀਆਂ ਸੀ ਉਹ ਪੁਰਾਣੀ ਸਰਕਾਰ ਦੀਆਂ ਸੀਗੀਆਂ ਇਸ ਕਰਕੇ ਪਟਿਆਲਾ ਵਿਖੇ ਜਿੰਨੇ ਵੀ ਅਕੈਡਮੀਆਂ ਨੇ ਜਾਂ ਜਿੰਨੇ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪੜ੍ਹਦੇ ਨੇ ਸਟੂਡੈਂਟ ਸੈਟਪਾਸ ਨੇ ਉਹਨਾਂ ਨੂੰ ਬੇਨਤੀ ਹੈ ਕਿ ਪੰਜਾਬ ਵਿੱਚ 15 ਤਰੀਕ ਨੂੰ ਲੁਧਿਆਣੇ ਵਿੱਚ ਆਮ ਆਦਮੀ ਪਾਰਟੀ ਦਾ ਆਪਾ ਵਿਰੋਧ ਕਰਨਾ ਹੈ ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਹੈ ਜਿੰਨੇ ਵੀ ਅਕੈਡਮੀਆਂ ਦੇ ਵਿੱਚ ਬੈਠੇ ਨੇ ਘਰਾਂ ਦੇ ਵਿੱਚ ਬੈਠੇ ਨੇ ਜਾਂ ਪੰਜਾਬੀ ਯੂਨੀਵਰਸਿਟੀ ਦੀ ਲਾਇਬ੍ਰੇਰੀ ਵਿੱਚ ਬੈਠੇ ਨੇ ਕਿ 15 ਤਰੀਕ ਨੂੰ ਲੁਧਿਆਣੇ ਜੀਵਨੀ ਚੌਣਾ ਨੇ ਉੱਥੇ ਕਿਉਂਕਿ ਸਰਕਾਰ ਦੇ ਸਾਰੇ ਨੁਮਾਇंदे ਆਮ ਆਦਮੀ ਪਾਰਟੀ ਦੀ ਸਾਰੀ ਸਰਕਾਰ ਦੇ ਮੰਤਰੀ ਸਾਰੇ ਉੱਥੇ ਨੇ 2 ਸਾਲ ਹੋ ਗਏ 1.5 ਸਾਲ ਘੱਟੋ ਘੱਟ ਸਿੱਖਿਆ ਮੰਤਰੀ ਨੂੰ ਲਾਰੇ ਲਾਉਂਦੇ ਹੋਏ ਅੱਜ ਮੀਟਿੰਗ ਕਰਦਾ ਕੱਲ ਕਰਦਾ ਮੀਟਿੰਗ ਵੀ ਨਹੀਂ ਕਰ ਰਿਹਾ ਕੋਈ ਪੋਸਟਾਂ ਵੀ ਨਹੀਂ ਦੇ ਰਹਾ ਵੋਟਾਂ ਆਪਣ ਤੋਂ ਲਈਆਂ ਸੀ ਕਿ ਸਿੱਖਿਆ ਤੇ ਸਿਹਤ ਦੇ ਵਿੱਚ ਹਰ ਸਾਲ ਕੈਲੰਡਰ ਬਣਾਇਆ ਕਰਾਂਗੇ ਪਰ ਹਰੇ ਤੱਕ ਕੋਈ ਵੀ ਭਰਤੀ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤੀ ਗਈ ਤਾਂ ਬੇਰੁਜ਼ਗਾਰ ਸੰਘਾ ਮੋਰਚਾ ਪੰਜਾਬ ਵੱਲੋਂ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਸਾਰੀਆਂ ਅਕੈਡਮੀਆ ਸਾਰੇ ਕੌੜਜਾਂ ਸਾ ਪੰਜਾਬ ਦੇ ਜਿੰਨੇ ਵੀ ਵਿਦਿਆਰਥੀ ਨੇ ਜਿਹੜੇ ਟੈਟ ਪਾਸ ਨੇ ਜਾਂ ਲੈਕਚਰਰ ਕੈਡਰ ਦੀ ਸਰਤ ਰੱਖਦੇ ਨੇ 15 ਤਰੀਕ ਨੂੰ ਦਿਨ ਐਤਵਾਰ 11 ਵਜੇ ਲੁਧਿਆਣੇ ਬੇਰ ਕਾ ਪਲਾਡ ਕੋਲੇ ਇਕੱਠੇ ਹੋਣਾ ਤਾਂ ਸਾਰੇ ਵਿਦਿਆਰਥੀਆਂ ਨੂੰ ਬੇਜਤੀ ਹੈ ਕਿ ਸਾਰੇ ਪੁੱਜੋ